ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ jagdish singh jhinda ਨੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗੀ ਹੈ। ਡੇਰਾ ਬਿਆਸ ਮੁਖੀ ਦੇ ਨਾਲ ਮੁਲਾਕਾਤ ਤੇ ਝਿੰਡਾ ਦੇ ਵੱਲੋਂ ਇਹ ਮਾਫੀ ਮੰਗੀ ਗਈ ਹੈ। jagdish singh jhinda ਦਾ ਕਹਿਣਾ ਹੈ ਕਿ ਮੇਰੇ ਤੋਂ ਭੁੱਲ ਹੋਈ ਹੈ, ਮੈਂ ਆਪਣੀ ਗਲਤੀ ਮੰਨਦਾ ਹਾਂ, ਮੇਰੇ ਤੋਂ ਜੋ ਕਰਵਾਇਆ ਗਿਆ ਉਸ ਦੇ ਪਿੱਛੇ ਸਾਜ਼ਿਸ਼ ਹੈ। ਝਿੰਡਾ ਦੇ ਵੱਲੋਂ ਇਹ ਵੀ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਮੇਰੇ ਤੋਂ ਜੋ ਕਰਵਾਇਆ ਗਿਆ ਉਸ ਦੇ ਪਿੱਛੇ ਸਾਜ਼ਿਸ਼ ਹੈ। ਕੁਝ ਲੋਕਾਂ ਦੇ ਬਹਿਕਾਵੇ ਦੇ ਵਿੱਚ ਆ ਕੇ ਡੇਰਾ ਬਿਆਸ ਗਿਆ ਸੀ। ਕੱਲ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਮਿਲੇ ਸਨ jagdish jhinda. ਬੀਤੇ ਦਿਨੀ ਡੇਰਾ ਬਿਆਸ ਮੁਖੀ ਦੇ ਨਾਲ jagdish singh jhinda ਨੇ ਦਰਅਸਲ ਮੁਲਾਕਾਤ ਕੀਤੀ ਸੀ। ਉਹਨਾਂ ਮੁਲਾਕਾਤ ਦੀਆਂ ਤਸਵੀਰਾਂ ਵੀ ਜੋ ਕਿ ਸਾਹਮਣੇ ਆਈਆਂ ਸਨ। ਤਾਂ ਇਸੇ ਨੂੰ ਲੈ ਕੇ ਹੁਣ ਹਰਿਆਣਾ ਗੁਰਦੁਆਰਾ ਕਮੇਟੀ ਦੇ ਪ੍ਰਧਾਨ jagdish singh jhinda ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲਈ ਗਈ ਹੈ। ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ ਹੈ। ਡੇਰਾ ਬਿਆਸ ਮੁਖੀ ਦੇ ਨਾਲ ਮੁਲਾਕਾਤ ਤੇ ਝਿੰਡਾ ਨੇ ਮਾਫੀ ਮੰਗਦੇ ਹੋਏ ਕਿਹਾ ਕਿ ਮੇਰੇ ਤੋਂ ਭੁੱਲ ਹੋਈ ਹੈ, ਮੈਂ ਆਪਣੀ ਗਲਤੀ ਮੰਨਦਾ ਹਾਂ। ਤੁਹਾਨੂੰ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ ਜਦੋਂ ਕਿ ਡੇਰਾ ਬਿਆਸ ਮੁਖੀ ਦੇ ਨਾਲ ਮੁਲਾਕਾਤ ਕੀਤੀ ਜਾਂਦੀ ਹੈ। ਡੇਰੇ ਦੇ ਵਿੱਚ ਜਾ ਕੇ ਉਹਨਾਂ ਦੇ ਨਾਲ ਬਲਜੀਤ ਸਿੰਘ ਦਾਦੂਵਾਲ ਵੀ ਤਸਵੀਰਾਂ ਦੇ ਵਿੱਚ ਨਜ਼ਰ ਆਏ। ਤਾਂ ਇਸ ਦੇ ਬਾਅਦ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ। ਉਹਨਾਂ ਦਾ ਕਹਿਣਾ ਹੈ ਕਿ ਮੇਰੇ ਤੋਂ ਭੁੱਲ ਹੋਈ ਹੈ, ਮੈਂ ਆਪਣੀ ਗਲਤੀ ਮੰਨਦਾ ਹਾਂ, ਮੇਰੇ ਤੋਂ ਜੋ ਕਰਵਾਇਆ ਗਿਆ ਉਸ ਦੇ ਪਿੱਛੇ ਸਾਜ਼ਿਸ਼ ਹੈ। ਆ ਸਾਡੇ ਨਾਲ ਖੁਦ ਹਰਿਆਣਾ ਗੁਰਦੁਆਰਾ ਕਮੇਟੀ ਦੇ ਪ੍ਰਧਾਨ jagdish singh jhinda ਜੁੜ ਚੁੱਕੇ ਨੇ। ਝਿੰਡਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ News18 Punjab ਤੇ। ਸਰ, ਆਖਰਕਾਰ ਤੁਸੀਂ ਖੁਦ ਉੱਥੇ ਗਏ, ਤਸਵੀਰਾਂ ਵੀ ਸਾਹਮਣੇ ਆਈਆਂ ਤੇ ਹੁਣ ਤੁਹਾਡੇ ਵੱਲੋਂ ਇਹ ਭੁੱਲ ਵੀ ਜਿਹੜੀ ਕਿ ਮਹਿਸੂਸ ਕੀਤਾ ਗਿਆ, ਤੁਹਾਡੇ ਵੱਲੋਂ ਮਾਫੀ ਮੰਗੀ ਗਈ ਹੈ, ਇਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਮੈਂ ਸੰਗਤਾਂ ਦੀ ਜਾਣਕਾਰੀ ਲਈ ਕਿ ਮੈਨੂੰ ਇੱਕ ਸਾਜ਼ਿਸ਼ ਦੇ ਤਹਿਤ ਉੱਥੇ ਲਿਜਾਇਆ ਗਿਆ ਅਤੇ ਮੈਂ ਤੋਂ ਜਾਣ ਤੋਂ ਜਦੋਂ ਸੰਗਤਾਂ ਨੂੰ ਇਹ ਗੱਲ ਪ੍ਰਵਾਨ ਨਾ ਹੋਈ, ਸੰਗਤਾਂ ਦੀ ਭਾਵਨਾ ਫਿਰ ਪਹੁੰਚੀ ਤੇ ਉਹਨਾਂ ਮੈਨੂੰ ਗਲਤ ਕਰ ਦੁਨੀਆ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਸੋਚਿਆ ਕਿ ਮੈਂ ਇਹ ਗਲਤੀ ਕਰ ਬੈਠਾ ਵਾਂ। ਇਹ ਮੈਨੇਜਮੈਂਟ ਕਮੇਟੀ ਦਾ ਪ੍ਰਧਾਨ ਦੇ ਤੌਰ ਤੇ ਨਾਤੇ ਮੈਨੂੰ ਇਸ ਤਰ੍ਹਾਂ ਇਹਦੇ ਤੇ ਜਾ
ਆ ਝਿੰਡਾ ਸਾਹਿਬ, ਇਹ ਗੁਜ਼ਾਰਿਸ਼ ਹੈ ਜੇਕਰ ਤੁਸੀਂ ਥੋੜਾ ਨੈਟਵਰਕ ਦੇ ਵਿੱਚ ਆ ਕੇ ਗੱਲ ਕਰ ਸਕੋ, ਤੁਹਾਡੀ ਆਵਾਜ਼ ਕਲੀਅਰ ਨਹੀਂ ਸੁਣਾਈ ਦੇ ਰਹੀ।
ਮੈਂ ਸਫ਼ਰ ਵਿੱਚ ਹਾਂ, ਸਫ਼ਰ ਵਿੱਚ ਮੈਂ ਉੱਚੀ ਗੱਲ ਕਰ ਲੈਣਾ, ਉੱਚੀ ਕਰ ਲੈਣਾ।
ਜੀ ਜੀ।
ਹੈਲੋ, ਮੈਂ ਕਿਹਾ ਜੀ ਮੈਂ
ਆ ਝਿੰਡਾ ਸਾਹਿਬ, ਜੇਕਰ ਥੋੜਾ ਰਸਤੇ ਦੇ ਵਿੱਚ ਰੁਕ ਕੇ ਜੇ ਗੱਲਬਾਤ ਕਰ ਸਕੋ, ਤੁਹਾਡੀ ਗੱਲ ਦਰਸ਼ਕਾਂ ਤੱਕ ਕਲੀਅਰ ਪਹੁੰਚ ਸਕੇ।
ਰੋਕ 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 ਗਈ ਗੱਡੀ ਮੇਰੀ, ਰੋਕ ਗਈ।
ਜੀ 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 ਹਾਂਜੀ, ਆਪਣੀ ਗੱਲ ਜਾਰੀ ਰੱਖੋ।
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਗਤਾਂ ਦੀ ਜਾਣਕਾਰੀ ਵਾਸਤੇ ਦੱਸਣਾ ਚਾਹਾਂਗਾ ਕਿ ਕੁਝ ਦਿਨ ਪਹਿਲਾਂ ਮੈਂ ਡੇਰਾ ਬਿਆਸ ਮੁਖੀ ਦੇ ਮੁੱਖ ਬਾਬਾ ਢਿੱਲੋਂ ਸਾਹਿਬ ਨੂੰ ਮਿਲਿਆ ਤੇ ਮਿਲਣ ਤੋਂ ਬਾਅਦ ਜਦੋਂ ਮੈਂ ਮਿਲ ਕੇ ਆਇਆ ਤਾਂ ਸੰਗਤਾਂ ਦੇ ਕਮੈਂਟ ਪੈਣੇ ਮੇਰੇ ਵੱਲ ਸ਼ੁਰੂ ਹੋ ਗਏ।
ਹੂੰ
ਮੈਂ ਸੰਗਤਾਂ ਮੈਂ ਸਮਝਿਆ ਕਿ ਸੰਗਤਾਂ ਦੀਆਂ ਭਾਵਨਾ ਨੂੰ ਬੜੀ ਵੱਡੀ ਠੇਸ ਪਹੁੰਚੀ ਹੈ ਕਿ ਇੱਕ ਹਰਿਆਣਾ ਕਮੇਟੀ ਦੇ ਪ੍ਰਧਾਨ ਨੂੰ ਇਸ ਤਰ੍ਹਾਂ ਬਾਬਾ ਜੀ ਕੋਲ ਜਾ ਕੇ ਨਹੀਂ ਸੀ ਮਿਲਣਾ ਚਾਹੀਦਾ।
ਹੂੰ
ਮੈਂ ਸੰਗਤਾਂ ਦੀ ਭਾਵਨਾ ਦੀ ਕਦਰ ਕਰਦਾ ਹੋਇਆ ਤੇ ਸਾਡੇ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਸਾਡੇ ਸੁਪਰੀਮੋ ਨੇ ਸਿੱਖ ਕੌਮ ਵਾਸਤੇ, ਤੇ ਮੈਂ ਕੱਲ ਜਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੁਲਾਕਾਤ ਕੀਤੀ ਤੇ ਜਦੋਂ ਮੈਨੂੰ ਉਹਨਾਂ ਪੁੱਛਿਆ, ਮੈਂ ਕਿਹਾ ਕਿ ਮੈਂ ਸਮਝਣਾ ਮੈਨੂੰ ਕਿਸੇ ਸਾਜ਼ਿਸ਼ ਦੇ ਤਹਿਤ ਤੇ ਫਸਾਇਆ ਗਿਆ ਬਦਨਾਮ ਕਰਨ ਵਾਸਤੇ, ਇਸ ਕਰਕੇ ਇਹ ਮੈਥੋਂ ਭੁੱਲ ਹੋਈ ਹੈ ਤੇ ਮੈਂ ਆਪਣੀ ਭੁੱਲ ਨੂੰ ਮੰਨਦਾ ਹੋਇਆ।
ਜੀ, ਹੂੰ ਹੂੰ
ਤੇ ਉਹਨਾਂ ਕਿਹਾ ਵੀ ਆਉਂਦਾ ਇਹੋ ਜਿਹੀ ਗਲਤੀ ਨਹੀਂ ਹੋਵੇਗੀ, ਤੇ ਮੈਂ ਜਥੇਦਾਰ ਸਾਹਿਬ ਨੂੰ ਆਸ਼ਵਾਸਨ ਦੇ ਕੇ ਆਇਆ ਕਿ ਆਉਂਦਾ ਮੈਂ ਇਹੋ ਜਿਹੀ ਗਲਤੀ ਨਹੀਂ ਕਰਾਂ।
ਝੀਂਡਾ ਸਾਹਿਬ, ਤੁਸੀਂ ਇਹ ਸ਼ਬਦ ਵਰਤੇ ਕਿ ਤੁਹਾਡੇ ਖਿਲਾਫ ਅਜਿਹੀ ਕੋਈ ਸਾਜ਼ਿਸ਼ ਹੋਈ, ਸਾਜ਼ਿਸ਼ ਦੇ ਤਹਿਤ ਤੁਹਾਨੂੰ ਉੱਥੇ ਲਿਜਾਇਆ ਗਿਆ, ਪਰ ਵੱਡਾ ਸਵਾਲ ਹੈ ਕਿ ਫਿਰ ਕਿਸ ਨੇ ਸਾਜ਼ਿਸ਼ ਕੀਤੀ? ਤੁਹਾਡੇ ਨਾਲ ਹੋਰ ਕੌਣ-ਕੌਣ ਇਹ ਮੁਲਾਕਾਤ ਦੇ ਦੌਰਾਨ ਉੱਥੇ ਗਿਆ ਸੀ?
ਨਹੀਂ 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 ਉਹ ਛੱਡੋ ਕੌਣ ਗਿਆ, ਉਹਨਾਂ ਨੂੰ ਤੇ ਮੈਂ ਨਾਲ ਲੈ ਕੇ ਗਿਆ ਨਾ, ਉਹ ਨਹੀਂ ਮੈਨੂੰ ਨਾਲ ਲੈ ਕੇ ਗਏ।
ਨਹੀਂ, ਫਿਰ ਸਾਜ਼ਿਸ਼ ਕਿਸ ਨੇ ਕੀਤੀ?
ਸਾਜ਼ਿਸ਼ ਦਾ ਤੇ ਸਮਝ ਨਹੀਂ ਆ ਰਹੀ ਵੀ ਮੈਨੂੰ ਇੱਕਦਮ ਸਾਜ਼ਿਸ਼ ਕਰਤਾ ਕੌਣ ਹੈ, ਅਜ ਤੱਕ ਮੈਂ ਕਲੀਅਰ ਹੀ ਨਹੀਂ ਕਰ ਸਕਿਆ।
ਨਹੀਂ ਝੀਂਡਾ ਸਾਹਿਬ, ਤੁਸੀਂ ਆਪਣੀ ਮਰਜ਼ੀ ਨਾਲ ਹੀ ਗਏ ਹੋਵੋਗੇ ਜਾਂ ਕਿਸੇ ਨੇ ਮਜਬੂਰ ਕੀਤਾ ਜਾਂ ਕੁਝ ਅਜਿਹਾ ਕਿਹਾ ਗਿਆ?
ਨਹੀਂ ਦੇਖੋ, ਨਹੀਂ, ਇਨਸਾਨ ਮਰਜ਼ੀ ਨਾਲ ਹੀ ਜਾਂਦਾ, ਬਿਨਾਂ ਮਰਜ਼ੀ ਤੋਂ ਕਿਵੇਂ ਜਾਂਦਾ? ਪਰ ਕਈ ਵਾਰ ਇਨਸਾਨ ਦੀ ਜਦੋਂ ਮੱਤ ਨਹੀਂ ਮਾਰੀ ਜਾਂਦੀ, ਕਿਸੇ ਨੂੰ ਇਹੋ ਜਿਹਾ ਗੁੰਮਰਾਹ ਕਰਤਾ ਜਾਂਦਾ ਵੀ ਸਾਨੂੰ ਉੱਥੇ ਜਾਣ ਨਾਲ ਬਹੁਤ ਵੱਡਾ ਲਾਭ ਹੋ ਜਾਏਗਾ, ਸੰਸਥਾ ਨੂੰ ਲਾਭ ਹੋ ਜਾਏਗਾ।
ਹੂੰ
ਮੈਨੂੰ ਇਸ ਬਹਾਨੇ ਕਰਕੇ ਲਗਿਆ ਲਗਾਇਆ ਗਿਆ ਵੀ ਜਾ ਕੇ ਡੇਰੇ ਦਾ ਸਿਸਟਮ ਵੇਖੋ। ਮੈਂ ਤੇ ਡੇਰੇ ਦਾ ਸਿਸਟਮ ਵੇਖਣ ਗਿਆ, ਪਰ ਉਹ ਕੰਮ ਉਲਟ ਹੋ ਗਿਆ, ਮੇਰੇ ਉਲਟ ਪੈ ਗਿਆ ਗੱਲ।
ਨਹੀਂ ਝੀਂਡਾ ਸਾਹਿਬ, ਖੁੱਲ੍ਹ ਕੇ ਗੱਲ ਕਰੋ ਨਾ, ਫਿਰ ਕਿਸ ਨੇ ਤੁਹਾਨੂੰ ਇਹ ਕਿਹਾ, ਕਿਸ ਦੇ ਵੱਲੋਂ ਇਹ ਕਿਹਾ ਗਿਆ ਕਿ ਉਸ ਦੇ ਨਾਲ ਫਾਇਦਾ ਹੋਵੇਗਾ?
ਨਹੀਂ, ਉਹ ਛੱਡੋ ਪਰ ਇਹ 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 ਮੇਰਾ ਨਿੱਜੀ ਜੀਵਨ ਦਾ ਸਵਾਲ ਹੈ, ਤੁਸੀਂ ਨਹੀਂ ਪੁੱਛ ਸਕਦੇ ਕਿਸ ਮੈਨੂੰ ਗਿਆ, ਕੀ ਗੱਲ। ਜਿਹੜੇ ਨਾਲ ਗਏ ਮੈਂ ਉਹਨਾਂ ਨੂੰ ਆਪਣੇ ਨਾਲ ਲੈ ਕੇ ਗਿਆ, ਨਾ ਕਿ ਉਹ ਮੈਨੂੰ ਨਾਲ ਲੈ ਕੇ ਗਏ। ਸਮਝੀ ਮੇਰੀ ਗੱਲ?
ਝੀਂਡਾ ਸਾਹਿਬ, ਕੌਣ ਕੌਣ ਸੀ ਤੁਹਾਡੇ ਨਾਲ ਇਸ ਮੁਲਾਕਾਤ ਦੇ ਦੌਰਾਨ?
ਉਹ ਨਹੀਂ ਨਹੀਂ ਉਹ ਛੱਡੋ ਪਰਾਂ, ਕੌਣ ਕੌਣ ਹੀ ਸੀ ਕੌਣ ਕੌਣ ਨਹੀਂ ਸੀ, ਉਹ ਸਾਰੀ ਫੋਟੋ ਵਾਇਰਲ ਹੈ, ਸਾਰੀਆਂ ਫੋਟੋ ਨੇ, ਮੇਰੀ ਫੋਟੋ ਦੇ ਵਿੱਚ ਉਹ ਨਾਲ ਖੜੇ ਵੀ ਹਨ। ਉਹ ਉਹ
ਨਹੀਂ ਝੀਂਡਾ ਸਾਹਿਬ, ਸ਼ਾਇਦ ਦਰਸ਼ਕ ਦਰਸ਼ਕ ਇਕੱਲੇ ਇਕੱਲੇ ਦੇ ਨਾਮ ਤੋਂ ਸ਼ਾਇਦ ਵਾਕਿਫ ਨਾ ਹੋਣ, ਤੁਹਾਨੂੰ ਤਾਂ ਚਲੋ ਸਾਰੇ ਜਾਣਦੇ ਨੇ, ਜੇ ਤੁਸੀਂ ਦੱਸ ਸਕੋ।
ਨਹੀਂ ਵੇਖੋ, ਇਸ ਤਰ੍ਹਾਂ ਨਾ ਮੇਰੇ ਨਾਲ ਇੱਕ ਸਾਡਾ ਹੀ ਵਿਨਰ ਸਿੰਘ ਹੈ, ਮੈਂ ਵੀ ਉਹਨੂੰ ਆਪ ਨਾਲ ਲੈ ਕੇ ਗਿਆ। ਵਿਨਰ ਸਿੰਘ ਨੇ ਹੋਰ ਜਿਹੜੇ ਉੱਥੇ ਡੇਰੇਦਾਰ ਸਨ ਉਹਨਾਂ ਦੇ ਰਾਧਾ ਸਵਾਮੀਆਂ ਦੇ ਲਿੰਕ ਵਾਲੇ ਸਨ, ਉਹਨਾਂ ਉਹਨਾਂ ਨਾਲ ਲੱਗਿਆ, ਪਰ ਉਹਨਾਂ ਨੂੰ ਮੈਂ ਨਾਲ ਲੈ ਕੇ ਗਿਆ, ਉਹ ਮੇਰੇ ਨਾਲ ਲੈ ਕੇ ਗਿਆ। ਸਾਜ਼ਿਸ਼ ਕਰਤਾ ਪਿੱਛੇ ਹੋਰ ਸੀ, ਬਸ ਝੀਂਡਾ ਸਾਹਿਬ ਨੂੰ ਇੱਕ ਵਾਰੀ ਡੇਰਾ ਐਂਟਰ ਕਰਾਈਏ ਤੇ ਉਹਨੂੰ ਬਦਨਾਮ ਕੀਤਾ ਜਾਏ, ਉਹ ਸਾਜ਼ਿਸ਼ ਕਰਤਾ ਮੈਨੂੰ
ਨਹੀਂ ਝੀਂਡਾ ਸਾਹਿਬ, ਫਿਰ ਤੁਹਾਨੂੰ ਕਿੰਨੇ ਮੁਲਾਕਾਤ ਦੇ ਬਾਅਦ ਕਿੰਨੇ ਟਾਈਮ ਬਾਅਦ ਤੁਹਾਨੂੰ ਇਹ ਮਹਿਸੂਸ ਹੋਇਆ ਕਿ ਤੁਹਾਡੇ ਖਿਲਾਫ ਇਹ ਸਾਜ਼ਿਸ਼ ਹੋਈ ਹੈ ਜਾਂ ਤੁਹਾਨੂੰ ਇਹ ਲੱਗਾ ਕਿ ਤੁਸੀਂ ਭੁੱਲ ਕੀਤੀ ਹੈ?
ਤੇ ਜਿਸ ਤਰ੍ਹਾਂ ਹੀ ਜਿਸ ਤਰ੍ਹਾਂ ਹੀ ਉਹ ਆਪਣਾ ਉਹਨਾਂ ਚੈਨਲ ਤੇ ਪਾਤਾ, ਰਾਧਾ ਸਵਾਮੀ ਦੇ ਜਿਹੜੇ ਆਪਣੇ ਚੈਨਲ ਜਿਵੇਂ ਉਹਨਾਂ ਪਾ ਦਿੱਤਾ, ਜਿਹੜੇ ਰਾਧਾ ਸੁਆਮੀ ਦੀ ਸੰਗਤ ਸੀ, ਉਹ ਮੈਨੂੰ ਕਹਿਣ ਲੱਗੀ ਵੀ ਝੀਂਡਾ ਬੜਾ ਚੰਗਾ ਆ। ਜਿਹੜਾ ਆਮ ਸਿੱਖ ਸਿੱਖ ਸਨ, ਆਮ ਸਿੱਖ, ਉਹ ਕਹਿਣ ਲੱਗੇ ਨਹੀਂ, ਇਹ ਗਲਤ ਕੰਮ ਕੀਤਾ, ਝੀਂਡਾ ਸਾਹਿਬ ਨੂੰ ਉੱਥੇ ਨਹੀਂ ਸੀ ਜਾਣਾ ਚਾਹੀਦਾ। ਜੇ ਕੋਈ ਗੱਲ ਹੈ ਸੀ ਤੇ ਝੀਂਡਾ ਸਾਹਿਬ ਨੂੰ ਆਪਣਾ ਢਿੱਲੋਂ ਸਾਹਿਬ ਨੂੰ ਆਪ ਸੱਦਣਾ ਚਾਹੀਦਾ ਸੀ। ਬਹੁਤ ਫਿਰ ਡਿਸਪਿਊਟ ਪੈਦਾ ਹੋ ਗਿਆ ਤੇ ਮੈਂ ਸਮਝਿਆ ਵੀ ਕਿਉਂ ਕੋ ਮੈਂ ਕੰਟਰੋਵਰਸੀ ਤਾਂ ਮੈਂ ਇੱਕ ਹਰਿਆਣਾ ਕਮੇਟੀ ਦਾ ਪ੍ਰਧਾਨ ਜ਼ਿੰਮੇਵਾਰ ਇਨਸਾਨ ਆ ਤੇ ਆਪਾਂ ਅਕਾਲ ਤਖਤ ਜਾ ਕੇ ਆਪਣੀ ਭੁੱਲ ਦੀ ਮੰਨ ਲੈਂਦੇ ਹਾਂ।
ਤੁਹਾਡੇ ਵੱਲੋਂ ਜਥੇਦਾਰ ਗੜਗੱਜ ਦੇ ਨਾਲ ਮੁਲਾਕਾਤ ਕੀਤੀ ਗਈ, ਕੋਈ ਲਿਖਤੀ ਕੋਈ ਸਪਸ਼ਟੀਕਰਨ ਵੀ ਦਿੱਤਾ ਗਿਆ?
ਨਹੀਂ, ਇਸ ਚੀਜ਼ ਵੇਖੋ ਤਾਂ ਹੁੰਦਾ ਹੈ ਨਾ ਜੇ ਮੈਨੂੰ ਜਥੇਦਾਰ ਸਾਹਿਬ ਸੱਦਦੇ ਤੇ ਮੈਂ ਤੇ ਆਪਣੇ ਆਪ ਖੁਦ ਚੱਲ ਕੇ ਗਿਆ ਵਾਂ ਨਾ, ਜਿਵੇਂ ਮੈਂ ਆਪਣੇ ਆਪ ਡੇਰੇ ਤੇ ਗਿਆ ਆਪਣੀ ਮਰਜ਼ੀ ਨਾਲ, ਉਸੇ ਤਰ੍ਹਾਂ ਹੀ ਮੈਂ ਗੜਗੱਜ ਸਾਹਿਬ ਕੋਲ ਆਪਣਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਗਿਆ।
ਹੂੰ ਜੀ
ਮੇਰੇ ਕੋਲ ਕੋਈ ਨੋਟਿਸ ਥੋੜਾ ਆਇਆ, ਲਿਖਤੀ ਰੂਪ ਵਿੱਚ ਤੇ ਉਦੋਂ ਹੁੰਦਾ ਹੈ ਜਦੋਂ ਇਨਸਾਨ ਸੱਦਿਆ ਜਾਂਦਾ ਕਿਸੇ ਮੁਜਰਮ ਤੌਰ ਤੇ।
ਜੀ
ਮੈਂ ਕੋਈ ਮੁਜਰਮ ਤੌਰ ਤੇ ਮੈਂ ਅਹਿਸਾਸ ਕੀਤਾ, ਮੈਂ ਦੂਜੇ ਤੀਜੇ ਦਿਨ ਹੀ ਮੈਂ ਪਹੁੰਚ ਗਿਆ ਇਹ ਅਕਾਲ ਤਖਤ ਸਾਹਿਬ।
ਹੂੰ ਝੀਂਡਾ ਸਾਹਿਬ, ਮੇਰਾ ਇੱਕ ਬੜਾ ਸਪਸ਼ਟ ਸਵਾਲ ਹੈ ਕਿ ਤੁਹਾਨੂੰ ਸੰਗਤਾਂ ਦੇ ਰੋਸ ਦੇ ਕਾਰਨ, ਸੰਗਤਾਂ ਦੇ ਵਿਰੋਧ ਦੇ ਕਾਰਨ ਤੁਹਾਨੂੰ ਇਹ ਮਾਫੀ ਮੰਗਣੀ ਪਈ ਹੈ, ਤੁਹਾਨੂੰ ਭੁੱਲ ਮਹਿਸੂਸ ਹੋਈ ਜਾਂ ਤੁਹਾਨੂੰ ਬਾਅਦ ਦੇ ਵਿੱਚ ਪਤਾ ਲੱਗਾ ਕਿ ਤੁਹਾਡੇ ਖਿਲਾਫ ਕੋਈ ਕਿਸੇ ਤਰੀਕੇ ਦੀ ਸਾਜ਼ਿਸ਼ ਹੋਈ ਜਾਂ ਕਿਸੇ ਨੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਰਕੇ ਤੁਹਾਡੇ ਵੱਲੋਂ ਮਾਫੀ ਮੰਗੀ ਗਈ?
ਨਹੀਂ, ਮਹਿਸੂਸ ਤੇ ਮੈਨੂੰ ਵੇਖੋ ਜਦੋਂ ਮੈਂ ਗਿਆ ਨਾ, ਮਹਿਸੂਸ ਤੇ ਉਦੋਂ ਜਾਣ ਤੋਂ ਬਾਅਦ ਵੀ ਮੈਂ ਕੀਤਾ ਵੀ ਮੇਰਾ ਖਿਆਲ ਹੈ ਵੀ ਇਹ ਸੰਗਤਾਂ ਨੂੰ ਪ੍ਰਵਾਨਿਤ ਨਹੀਂ ਹੋਵੇਗਾ।
ਹੂੰ
ਪਰ ਕੁਝ ਮੈਨੂੰ ਕੁਝ ਮੈਨੂੰ ਮੈਸੇਜ ਆਉਣ ਲੱਗ ਪਏ ਜਿਹੜੇ ਰਾਧਾ ਸਵਾਮੀਆਂ ਦੇ ਸੇਵਕ ਸਨ, ਉਹ ਕਹਿਣ ਲੱਗੇ ਝੀਂਡਾ ਸਾਹਿਬ ਬਹੁਤ ਵਧੀਆ ਹੋ ਗਿਆ। ਪਰ ਇੱਕ ਰਾਧਾ ਸਵਾਮੀ ਜਿਹੜਾ ਬੜਾ ਵੱਡਾ ਹੈ, ਉਹਨੇ ਜਿਹੜੀ ਮੈਨੂੰ ਗੱਲ ਕਹੀ ਮੈਨੂੰ ਉਹ ਟੌਂਟ ਵਰਗੀ ਲੱਗੀ। ਉਹ ਕਹਿਣ ਲੱਗਾ ਹੁਣ ਮੇਰੀ ਜਿੰਦ ਛੁੱਟ ਗਈ ਤੇ ਅਸੀਂ ਦੇਖਾਂਗੇ ਵੀ ਹਰਿਆਣਾ ਕਮੇਟੀ ਦਾ ਪ੍ਰਧਾਨ ਹੀ ਜਦ ਚਲਾ ਗਿਆ ਤੇ ਮੈਨੂੰ ਕਿਉਂ ਤੁਸੀਂ ਰੋਕਦੇ ਹੋ।
ਹੂੰ
ਉਦੋਂ ਮੈਨੂੰ ਇਹ ਮਹਿਸੂਸ ਹੋਇਆ ਕਿ ਆਪਾਂ ਤੇ ਸਾਜੀ ਸਿਰ ਫਸ ਗਏ।
ਜੀ ਝੀਂਡਾ ਸਾਹਿਬ, ਇਸ ਮੁਲਾਕਾਤ ਦਾ ਮਕਸਦ ਕੀ ਸੀ ਜਾਂ ਤੁਹਾਡੀ ਇਸ ਮੁਲਾਕਾਤ ਦੇ ਦੌਰਾਨ ਡੇਰਾ ਮੁਖੀ ਦੇ ਨਾਲ ਗੱਲਬਾਤ ਕੀ ਕੋਈ ਹੋਈ?
ਹਾਂ, ਇਹ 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 ਇੱਕ ਬੜਾ ਅਹਿਮ ਪੁਆਇੰਟ ਹੈ।
ਜੀ।
ਦੇਖੋ, ਮੈਨੂੰ ਜੇ ਜਿਸ ਤਰ੍ਹਾਂ ਲਗਾਇਆ ਗਿਆ ਵੀ ਤੁਸੀਂ ਇੱਕ ਵਾਰੀ ਡੇਰੇ ਦੀ ਬਦਨਾਮੀ ਕਰਦੇ ਨੇ, ਸਿੱਖ ਜਿਹੜੇ ਨੇ ਡੇਰਿਆਂ ਤੋਂ ਦੂਰ ਜਾਂਦੇ ਨੇ, ਕਿ ਤੁਸੀਂ ਡੇਰੇ ਜਾ ਕੇ ਦੇਖੋ ਸਹੀ ਉਹਨਾਂ ਦਾ ਸਿਸਟਮ ਕੀ ਹੈ। ਮੈਂ ਇਹਨੂੰ ਸਾਜ਼ਿਸ਼ ਸਮਝ ਰਿਹਾ ਹਾਂ ਵੀ ਇੱਕ ਵਾਰੀ ਡੇਰੇ ਤੇ ਐਂਟਰ ਕਰਵਾਉਣਾ। ਪਰ ਜਦੋਂ ਮੈਂ ਜਾ ਕੇ ਡੇਰੇ ਤੇ ਗਿਆ, ਬਾਬਾ ਜੀ ਨੂੰ ਮਿਲਿਆ, ਬੜੇ ਆਦਰ ਸਨਮਾਨ ਦੇ ਨਾਲ ਆਪਾਂ ਬੈਠੇ, ਪੰਤਾਲੀ ਮਿੰਟ ਸਾਡੀ ਗੱਲ ਹੋਈ। ਮੇਰਾ ਕੁਐਸਚਨ ਹੀ ਬਾਬਾ ਜੀ ਨੂੰ ਇੱਕੋ ਸੀ, ਭਾਵੇਂ ਬਾਬਾ ਜੀ ਨੂੰ ਪੁੱਛ ਸਕਦੇ ਹੋ ਵੀ ਬਾਬਾ ਜੀ ਮੈਨੂੰ ਇੱਕ ਗੱਲ ਦੱਸੋ, ਤੁਹਾਡਾ ਮੈਂ ਇੱਥੇ ਸਿਸਟਮ, ਅਨੁਸ਼ਾਸਨ, ਸਫਾਈ ਸਾਰਾ ਕੁਝ ਵੇਖ ਕੇ ਮੈਨੂੰ ਚੰਗਾ ਲੱਗਾ ਤੁਹਾਡਾ ਇੱਥੇ।
ਹੂੰ ਹੂੰ
ਤਿੰਨ ਹਜ਼ਾਰ ਏਕੜ ਤੁਸੀਂ ਆਂਦੇ ਸਾਡਾ ਡੇਰਾ, ਇੰਨੀ ਵਧੀਆ ਸਫਾਈ, ਇੰਨਾ ਵਧੀਆ ਸਿਸਟਮ, ਐਡਾ ਵੱਡਾ ਅਨੁਸ਼ਾਸਨ।
ਜੀ
ਤੁਸੀਂ ਇਹ ਵੀ ਦੱਸ ਰਹੇ ਹੋ ਵੀ ਆਹ ਸਾਢੇ ਪੰਜ ਲੱਖ ਸੰਗਤ ਸਾਡੇ ਕੋਲ ਆਈ ਸੀ, ਮੈਨੂੰ ਕਿਤੇ ਰਸ਼ ਨਹੀਂ ਨਜ਼ਰ ਆਇਆ, ਮੈਨੂੰ ਕਿਤੇ ਗੰਦਗੀ ਨਹੀਂ ਨਜ਼ਰ ਆਈ।
ਹੂੰ
ਪੰਜ ਲੱਖ ਜਿੱਥੇ ਇਨਸਾਨ ਇਕੱਠਾ ਹੋਇਆ ਹੋਵੇ, ਜਿੱਥੇ ਉਂਝ ਕੁਰਬਲ ਕੁਰਬਲ, ਮੈਨੂੰ ਇਹੋ ਜਿਹਾ ਕੋਈ ਸਿਸਟਮ ਨਹੀਂ ਨਜ਼ਰ ਇਹ ਨਹੀਂ ਲੱਗਾ।
ਜੀ।
ਇਹ ਮੈਨੂੰ ਚੰਗਾ ਲੱਗਾ ਤੁਹਾਡੇ ਦਾ। ਪਰ ਮੈਨੂੰ ਇਹ ਗੱਲ ਦੱਸੋ ਵੀ ਇੰਨਾ ਚੰਗਾ ਪ੍ਰਬੰਧ ਹੋਣ ਦੇ ਬਾਵਜੂਦ ਸਿੱਖ ਕੌਮ ਤੁਹਾਡੇ ਨਫ਼ਰਤ ਕਿਉਂ ਕਰਦੀ ਹੈ ਡੇਰਿਆਂ ਦੀ? ਉਹ ਕਹਿਣ ਲੱਗਾ ਬਸ
ਇਹ ਸਵਾਲ ਇਹ ਸਵਾਲ ਕੀਤਾ ਤੁਸੀਂ?
ਉਹ ਪਹਿਲਾ ਸਵਾਲ ਹੀ ਮੇਰਾ ਪਹਿਲਾ ਸਵਾਲ ਹੀ ਮੇਰਾ ਵੀ ਪਹਿਲਾ ਹੈ, ਕਿਉਂਕਿ
ਤੁਸੀਂ ਇਹ ਸਵਾਲ ਡੇਰਾ ਬਿਆਸ ਮੁਖੀ ਨੂੰ ਕੀਤਾ?
ਹਾਂ, ਡੇਰਾ ਮੁਖੀ ਨੂੰ ਉਹਨਾਂ ਨੂੰ ਪੁੱਛ ਸਕਦੇ, ਪਹਿਲਾਂ ਬਹਿੰਦਿਆਂ ਸਾਰੀ ਮੇਰਾ ਸਵਾਲ ਹੀ ਉਹਨਾਂ ਕੋਲੇ।
ਠੀਕ ਹੈ,
ਦੂਜੀ ਮੈਂ ਵੀ ਸਿੱਖ ਕੌਮ ਜਿਹੜੀ ਹੈ ਡੇਰਿਆਂ ਤੋਂ ਨਫ਼ਰਤ ਕਿਉਂ ਕਰਦੀ, ਕਾਰਨ ਕੀ ਹੈ? ਉਹ ਕਹਿਣ ਲੱਗੇ, ਉਹਨਾਂ ਜਵਾਬ ਦਿੱਤਾ ਝੀਂਡਾ ਸਾਹਿਬ, ਡੇਰਿਆਂ ਡੇਰਿਆਂ ਦਾ ਫਰਕ ਹੈ, ਆਪਾਂ ਡੇਰਿਆਂ ਨੂੰ ਇਹ ਰਹਿਤ ਮਰਿਆਦਾ ਦੇ ਨਾਂ ਅਨੁਸਾਰ ਨਾ ਚੱਲਣ ਕਰ, ਗਿਆਨ ਸਾਹਿਬ ਨਹੀਂ ਹੁੰਦਾ ਜਾਂ ਗੁਰੂ ਗ੍ਰੰਥ ਸਾਹਿਬ ਨਹੀਂ ਹੁੰਦਾ, ਡੇਰੇ ਹੁੰਦੇ ਨੇ ਤੇ ਸਿੱਖ ਉਹਨੂੰ ਨਫ਼ਰਤ ਕਰਨ ਲੱਗ ਪੈਂਦੇ ਨੇ, ਕੱਟੜਵਾਦਤਾ ਉੱਥੇ ਆ ਜਾਂਦੀ ਹੈ ਸਿੱਖ ਕੌਮ ਦੇ ਵਿੱਚ।
ਜਵਾਬ ਕੀ ਸੀ ਉਹਨਾਂ ਦਾ?
ਉਹ ਨਾ ਵਹਿੰਦੇ ਨੇ, ਨਾ ਉਹਨਾਂ ਦਾ ਪ੍ਰਬੰਧ ਵਹਿੰਦੇ ਨੇ, ਨਾ ਉਹਨਾਂ ਦਾ ਇਹ ਵਹਿੰਦੇ ਨੇ। ਅੱਜ ਤੱਕ ਉਹਨਾਂ ਕਿਹਾ, ਸਪਸ਼ਟ ਕਿਹਾ ਵੀ ਸਾਨੂੰ ਕੋਈ ਅਕਾਲ ਤਖਤ ਵੱਲੋਂ ਨਹੀਂ ਛੇਕਿਆ ਗਿਆ ਜਾਂ ਸਾਡੇ ਦੀ ਅਕਾਲ ਤਖਤ ਦੇ ਉੱਤੇ ਬੈਨ ਨਹੀਂ ਲਾਣਾ ਲਾਇਆ ਗਿਆ, ਪਰ ਫਿਰ ਵੀ ਸਾਡੇ ਡੇਰੇ ਨਾਲ ਵੀ ਲੋਕੀ ਉਹਨਾਂ ਡੇਰਿਆਂ ਨਾਲ ਮਿਲਾ ਕੇ ਕਰਦੇ ਨੇ। ਤੁਸੀਂ ਦੇਖ ਲਓ ਜੇ ਕੋਈ ਸਾਡੇ ਉਹਨਾਂ ਫਿਰ ਇਹ ਵੀ ਗੱਲ ਦੱਸੀ ਮੈਨੂੰ।
ਜੀ ਨਹੀਂ ਝੀਂਡਾ ਸਾਹਿਬ, ਮੇਰਾ ਆਖਰੀ, ਜੀ ਜੀ ਤੁਸੀਂ ਆਪਣੀ ਗੱਲ ਪੂਰੀ ਕਰੋ।
ਨਹੀਂ, ਇੱਕ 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 ਮਿੰਟ, ਇਹ ਬੜਾ ਅਹਿਮ ਸਵਾਲ ਹੈ।
ਜੀ ਜੀ
ਮੈਂ ਫਿਰ ਇੱਕ ਕੁਐਸਚਨ ਕੀਤਾ, ਮੈਂ ਕਿਹਾ ਜੀ ਮੈਨੂੰ ਤੇ ਪਤਾ ਲੱਗਿਆ ਕਿ ਅੰਗਰੇਜ਼ਾਂ ਨੇ ਖਾਲਸਾ ਪੰਥ ਨੂੰ ਦੋਫਾੜ ਕਰਨ ਵਾਸਤੇ ਜਿਹੜਾ ਸਭ ਤੋਂ ਵੱਡਾ ਅੰਗਰੇਜ਼ਾਂ ਦਾ ਸਿੱਖ ਅਫੀਸਰ ਸੀ ਉਹਨੂੰ ਡੇਰਿਆਂ ਵੱਲ ਤੋਰਿਆ। ਆਂਦਾ ਬਿਲਕੁਲ ਸਹੀ ਗੱਲ, ਇਹਦੇ 'ਚ ਕੋਈ ਸ਼ੱਕ ਨਹੀਂ। ਤੇ ਮੈਂ ਕਿਹਾ ਪਰ ਤੁਹਾਡਾ ਡੇਰਾ? ਉਹਨਾਂ ਕਿਹਾ ਸਾਡਾ ਡੇਰਾ ਆਗਰੇ ਦਾ ਇੱਕ ਸਵਾਮੀ ਹੁੰਦਾ ਸੀ, ਉਹਦੇ ਕੋਲ ਚੱਲਿਆ ਤੇ ਇਹ ਸਾਡੀ ਲੜੀ ਚੱਲ ਆ ਰਹੀ।
ਹੂੰ ਝੀਂਡਾ ਸਾਹਿਬ, ਮੇਰਾ ਆਖਰੀ ਸਵਾਲ ਹੈ ਕਿ ਡੇਰਾ ਬਿਆਸ ਵੱਲੋਂ ਜਾਂ ਡੇਰਾ ਬਿਆਸ ਮੁਖੀ ਵੱਲੋਂ ਤੁਹਾਨੂੰ ਸੱਦਾ ਦਿੱਤਾ ਗਿਆ ਸੀ?
ਤੇ ਉਹਨਾਂ ਕਿਹਾ, ਮੈਂ ਕਿਹਾ ਜੀ ਤੁਸੀਂ ਇੱਕ ਇੱਕ ਮੈਂ ਦੇਖੋ ਮੈਨੂੰ ਦੇਖੋ ਜੀ, ਵੇਖੋ ਮੈਂ ਪ੍ਰਧਾਨ ਸਾਂ ਕੌਮ ਦਾ, ਗੁਰਦੁਆਰੇ ਪ੍ਰਬੰਧ ਦਾ ਪ੍ਰਧਾਨ ਸਾਂ, ਉਹ ਪ੍ਰਬੰਧਕ ਉੱਥੇ ਨੇ, ਮੈਨੂੰ ਕੋਈ ਗੁਰੇਜ਼ ਨਹੀਂ ਕੀਤੀ। ਮੈਂ ਕਿਹਾ ਵੀ ਜਿਹੜੀਆਂ ਤੁਹਾਡੀਆਂ ਕਮੀਆਂ ਨੇ, ਜਿਵੇਂ ਨਿਸ਼ਾਨ ਸਾਹਿਬ ਨਹੀਂ ਲਾਏ, ਤੁਹਾਂ ਗੁਰੂ ਗ੍ਰੰਥ ਸਾਹਿਬ ਨਹੀਂ ਰੱਖੇ। ਆਂਦੇ ਨੇ ਝੀਂਡਾ ਸਾਹਿਬ ਗੁਰੂ ਗ੍ਰੰਥ ਸਾਹਿਬ ਹਾਂ ਇੱਥੇ ਰੱਖਿਆ ਸੀ, ਜਦੋਂ ਮੈਂ ਗੁਰੂ ਘਰ ਤੋਂ ਸਾਹਮਣੇ ਲੰਘਦਾ ਹਾਂ ਜਾਂ ਜਾਂਦਾ ਹਾਂ, ਲੋਕੀ ਸੰਗਤ ਮੇਰੇ ਪੈਰਾਂ ਨੂੰ ਪੈਂਦੀ ਸੀ, ਗੁਰੂ ਸਾਹਿਬ ਨੂੰ ਕੋਈ ਨਮਸਕਾਰ ਵੀ ਨਹੀਂ ਸੀ ਕਰਦੇ ਗੁਰੂ ਗ੍ਰੰਥ ਸਾਹਿਬ ਨੂੰ।
ਜੀ ਝੀਂਡਾ ਸਾਹਿਬ, ਮੇਰਾ ਆਖਰੀ ਆਖਰੀ ਸਵਾਲ, ਇਸ ਸਵਾਲ ਦਾ ਜਵਾਬ ਦੇ ਦਿਓ ਕਿ ਤੁਹਾਡੇ ਤੁਹਾਨੂੰ ਡੇਰਾ ਬਿਆਸ ਦੇ ਪ੍ਰਬੰਧਕਾਂ ਦੇ ਵੱਲੋਂ ਜਾਂ ਡੇਰਾ ਬਿਆਸ ਮੁਖੀ ਵੱਲੋਂ ਸੱਦਾ ਦਿੱਤਾ ਗਿਆ ਸੀ ਜਾਂ ਤੁਸੀਂ ਆਪਣੀ ਮਰਜ਼ੀ ਨਾਲ ਚਲੇ ਗਏ?
ਮੈਂ ਸਮਝਦਾ ਵੀ ਇੱਥੇ ਗੁਰੂ ਨਹੀਂ, ਮੈਂ ਫੇਰ ਉਹੀ ਗੱਲ ਮੈਂ ਪਿਆ ਨਾ, ਮੈਨੂੰ ਤੇ ਇਹ ਉਕਸਾਇਆ ਗਿਆ ਵੀ ਜਾ ਕੇ ਇੱਕ ਵਾਰੀ ਤੁਸੀਂ ਡੇਰੇ ਤੇ, ਤੁਸੀਂ ਹਰਿਆਣੇ ਦੇ ਪ੍ਰਧਾਨ ਬਣ ਗਏ ਹੋ, ਇੱਕ ਵਾਰੀ ਰਾਧਾ ਸਵਾਮੀਆਂ ਦੇ ਡੇਰੇ ਤੇ ਵਿਜ਼ਿਟ ਕਰਕੇ ਆਓ ਵੀ ਉੱਥੇ ਕਮੀਆਂ ਕੀ। ਮੈਂ ਤਾਂ ਇਹ ਜੇ ਨਿਰੀਖਣ ਕਰਨ ਗਿਆ।
ਨਹੀਂ ਪਰ ਝੀਂਡਾ ਸਾਹਿਬ, ਸਵਾਲ ਹੈ ਜੇਕਰ ਤੁਹਾਨੂੰ ਕਿਸੇ ਨੇ ਉਕਸਾਇਆ, ਤੁਹਾਡੇ ਖਿਲਾਫ ਕਿਸੇ ਨੇ ਸਾਜ਼ਿਸ਼ ਕੀਤੀ, ਫਿਰ ਉਹਨਾਂ ਦਾ ਨਾਮ ਲੈਣ ਤੋਂ ਕਿਉਂ ਬਚ ਰਹੇ ਹੋ?
ਨਹੀਂ ਛੱਡੋ ਪਰੰਤੂ ਇਹ ਇਹ ਗੱਲਾਂ ਇਹ ਮੇਰੀਆਂ ਨਿੱਜੀ, ਮੈਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ, ਇਹ ਗੱਲ ਇਸ ਆਪਾਂ ਕੀ ਫਿਰ ਉਹ ਕਹਿੰਦੇ ਗੱਲ ਮੁੱਕ ਗਈ। ਮੈਂ ਚਲਾ ਗਿਆ, ਮਹਿਸੂਸ ਕੀਤਾ ਭੁੱਲ, ਮੈਂ ਮੰਨ ਗਿਆ, ਗੱਲ ਖਤਮ ਹੋ ਗਈ, ਆਪਾਂ ਕੀ ਚੱਕਰਾਂ ਪੈ।
ਠੀਕ ਹੈ ਜੀ, ਠੀਕ ਹੈ ਝੀਂਡਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ ਖੁਦ ਹਰਿਆਣਾ ਗੁਰਦੁਆਰਾ ਕਮੇਟੀ ਦੇ ਪ੍ਰਧਾਨ jagdish jhinda ਸਾਡੇ ਨਾਲ ਜੁੜੇ, ਉਹਨਾਂ ਦੇ ਵੱਲੋਂ ਵਿਸਥਾਰ ਦੇ ਨਾਲ ਦੱਸਿਆ ਗਿਆ, ਸਿੱਧੇ ਤੌਰ ਤੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਉਹਨਾਂ ਨੂੰ ਕਿਸੇ ਵੱਲੋਂ ਉਕਸਾਇਆ ਗਿਆ, ਕਿਸੇ ਨੇ ਉਹਨਾਂ ਦੇ ਖਿਲਾਫ ਸਾਜ਼ਿਸ਼ ਕੀਤੀ। ਉਹਨਾਂ ਨੇ ਇਹ ਵੀ ਸ਼ਬਦ ਵਰਤੇ ਨੇ ਕਿ ਉਹਨਾਂ ਦੀ ਮੱਤ ਮਾਰੀ ਗਈ, ਇਸ ਕਰਕੇ ਉਹ ਡੇਰਾ ਬਿਆਸ ਮੁਖੀ ਚਲੇ ਗਏ, ਡੇਰਾ ਬਿਆਸ ਚਲੇ ਗਏ, ਡੇਰਾ ਬਿਆਸ ਮੁਖੀ ਦੇ ਨਾਲ ਮੁਲਾਕਾਤ ਕੀਤੀ ਗਈ ਤਾਂ ਉਸ ਦੇ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਦੇ ਵੱਲੋਂ ਮਾਫੀ ਮੰਗੀ ਗਈ। ਉਹਨਾਂ ਨੇ ਕਿਹਾ ਕਿ ਮੇਰੇ ਤੋਂ ਭੁੱਲ ਹੋਈ ਹੈ, ਮੈਂ ਆਪਣੀ ਗਲਤੀ ਮੰਨਦਾ। ਹਾਲਾਂਕਿ ਗੁੰਮਰਾਹ ਕਿਸ ਨੇ ਕੀਤਾ, ਸਾਜ਼ਿਸ਼ ਕਿਸ ਨੇ ਕੀਤੀ, ਉਸ ਬਾਰੇ ਉਹਨਾਂ ਦੇ ਵੱਲੋਂ ਖੁੱਲ੍ਹ ਕੇ ਗੱਲ ਨਹੀਂ ਕੀਤੀ ਗਈ।